ਸਮਝ ਲਓ ਜਾਂ ਇਹਨਾਂ ਸਾਰਿਆਂ ਨੂੰ ਅਸਿਸਟ ਕਰਨ ਲਈ ਸਮਝ ਲਓ ਮੈਨੂੰ ਇੱਥੇ ਭੇਜਿਆ। ਮੈਂ ਹਾਈ ਕਮਾਂਡ ਦਾ, ਖਾਸ ਤੌਰ ਤੇ ਰਾਹੁਲ ਜੀ ਦਾ ਧੰਨਵਾਦ ਕਰਦਾ। ਦੂਸਰਾ, ਮੈਂ ਜਿਵੇਂ ਜੱਸੀ ਜੀ ਨੇ ਗੱਲ ਕੀਤੀ ਹੈ, ਮੈਂ ਜੱਸੀ ਦਾ ਸਵਾਗਤ ਕਰਦਾ ਕਿ ਇਹ ਫੈਮਿਲੀ 'ਚ ਵਾਪਸ ਆਏ ਨੇ। ਮੈਨੂੰ ਇੱਕ ਦਿਨ ਯਾਦ ਹੈ, ਉੱਨੀ ਸੌ ਸਤੱਤਰ 'ਚ ਜਿਸ ਵੇਲੇ ਡਾਊਨਫਾਲ ਆਇਆ ਸੀ ਇੰਦਰਾ ਜੀ ਦੀ ਪ੍ਰਾਈਮ ਮਿਨਿਸਟਰਸ਼ਿਪ ਦਾ ਔਰ ਸਾਰੇ ਕੰਟਰੀ 'ਚ ਕਾਂਗਰਸ ਹਾਰ ਗਈ ਸੀ, ਜੱਸੀ ਦੇ ਫਾਦਰ ਨੇ ਔਰ ਉਹਨਾਂ ਦੇ ਕੁਝ ਦੋਸਤਾਂ ਨੇ ਅਠੱਤਰ 'ਚ ਲੰਡਨ ਇੱਕ ਬਹੁਤ ਵੱਡੀ ਮੀਟਿੰਗ ਕਰਾਈ। ਉਸ ਵੇਲੇ ਦੇ ਜਿਹੜੇ ਐਨ ਆਰ ਆਈ ਵਰਡ ਨਹੀਂ ਸੀ ਉਦੋਂ ਆਇਆ, ਉਸ ਵੇਲੇ ਜਿਹੜੇ ਪੰਜਾਬੀ ਵਾਸੀ ਸੀ ਉੱਥੇ, ਉਹਦਾ ਇੰਨਾ ਅੱਛਾ ਅਸਰ ਪੰਜਾਬ ਤੇ ਹੋਇਆ ਕਿ ਉੱਨੀ ਸੌ ਅੱਸੀ ਦੇ ਵਿੱਚ ਪੰਜਾਬ ਨੇ ਬਹੁਤ ਸੀਟਾਂ ਦਿੱਤੀਆਂ ਔਰ ਇੰਦਰਾ ਜੀ ਵਾਪਸ ਪਾਵਰ ਚ ਆਏ। ਜੱਸੀ ਜੀ ਦੀ ਕਾਂਗਰਸ ਨਾਲ ਉਹ ਉਹ ਸੰਬੰਧ ਹੈ। ਮੈਂ ਉਸ ਸੰਬੰਧ ਨੂੰ ਲੈ ਕੇ ਗੱਲ ਕਰਨੀ ਚਾਹੁੰਦਾ ਕਿ ਹੋ ਜਾਂਦਾ ਕਿਸੇ ਵੇਲੇ ਕੋਈ ਸੋਚ ਆ ਜਾਂਦੀ ਹੈ, ਕਿਸੇ ਵੇਲੇ ਕੋਈ ਹੋ ਗਈ, ਉਹਨਾਂ ਨੇ ਫੀਲ ਵੀ ਕੀਤਾ ਬਈ ਮੈਨੂੰ ਨਹੀਂ ਸੀ ਕਰਨਾ ਚਾਹਣਾ ਚਾਹੀਦਾ। ਅਸੀਂ ਉਹਨਾਂ ਨੂੰ welcome ਕਰਦੇ ਹਾਂ। ਅਸੀਂ ਇਹ ਸਮਝਦੇ ਨਹੀਂ ਇਹ ਕਿਤੇ ਗਏ ਸੀਗੇ। ਬਾਕੀ ਅੱਜ ਦਾ ਜਿਹੜਾ ਦੇਸ਼ ਦੇ ਵਿੱਚ ਟ੍ਰੈਂਡ ਚੱਲ ਰਿਹਾ ਹੈ, ਉਸ ਟ੍ਰੈਂਡ ਦੇ ਵਿੱਚ ਇਹ ਜਿਹੜਾ ਆਉਣਾ ਜਾਣਾ ਚੱਲ ਰਿਹਾ ਹੈ, ਇਹ ਤੁਸੀਂ ਦੇਖੋ ਇਸ ਗੱਲ ਨੂੰ ਕਿ ਜਿੱਥੇ ਪੋਲੀਟੀਕਲ ਲੋਕ, ਚੁਣੇ ਹੋਏ ਲੋਕ, ਤਿੰਨ ਤਿੰਨ ਵਾਰ ਦੇ ਐਮਪੀ, ਚਾਰ ਚਾਰ ਵਾਰ ਦੇ ਐਮਪੀ, ਇਹ ਸੋਚ ਲੈਂਦੇ ਹੈ ਕਿ ਅਸੀਂ ਪਾਰਟੀ ਬਦਲ ਲਈਏ, ਤਾਂ ਉਹਦੇ ਵਿੱਚ ਮੈਂ ਸਮਝਦਾ ਸਿਰਫ ਇੱਕ ਵੈਸਟਡ ਇੰਟਰਸਟ ਹੁੰਦਾ, ਸੈਲਫ ਇੰਟਰਸਟ ਹੁੰਦਾ ਹੈ। ਇਹਦੇ 'ਚ ਨਾ ਲੋਕਾਂ ਦਾ ਇੰਟਰਸਟ ਹੈ, ਨਾ ਕਿਸੇ ਪਾਰਟੀ ਦਾ ਇੰਟਰਸਟ ਹੈ, ਨਾ ਵੀ ਆਰ ਲਾ ਮੇਕਰਸ, ਨਾ ਸਾਡਾ ਉਸ ਪਾਸੇ ਕੋਈ ਇੰਟਰਸਟ ਹੈਗਾ। ਇਹ ਇਹ ਸਿਰਫ ਆਪਣੀ ਪ੍ਰਮੋਸ਼ਨ, ਸੈਲਫ ਪ੍ਰਮੋਸ਼ਨ ਲਈ ਹੈ। ਮੈਂ ਤਾਂ ਹੈਰਾਨ ਹੁੰਦਾ ਕਈ ਵਾਰ ਕਿ ਬੀਜੇਪੀ ਕਹਿੰਦੀ ਸੀ ਕਿ ਅਸੀਂ ਕਾਂਗਰਸ ਮੁਕਤ ਭਾਰਤ ਕਰਨਾ ਹੈ। ਅੱਜ ਤਾਂ ਕਾਂਗਰਸ ਯੁਕਤ ਬੀਜੇਪੀ ਹੈ। ਪੰਜਾਬ 'ਚ ਤਾਂ ਖਾਸ ਤੌਰ ਤੇ ਕਾਂਗਰਸ ਯੁਕਤ ਬੀਜੇਪੀ। ਔਰ ਬੀਜੇਪੀ ਦਾ ਕੀ ਹਾਲ ਹੈ ਇਸ ਵੇਲੇ? ਬੀਜੇਪੀ ਦੇ ਜਿਹੜੇ ਪੁਰਾਣੇ ਵਰਕਰ, ਆਰਐਸਐਸ ਦੇ ਦੂਜੇ ਵਰਕਰ, ਪੁਰਾਣੇ ਲੀਡਰ, ਉਹ ਸਾਰੇ ਘਰਾਂ 'ਚ ਬੈਠੇ ਨੇ। ਮੈਂ ਸ਼ੋਰ ਕਰਦਾ, ਤੁਹਾਨੂੰ ਮੈਨੂੰ ਪਤਾ ਇਸ ਗੱਲ ਦਾ, ਸਾਰੇ ਘਰਾਂ 'ਚ ਬੈਠੇ। ਨਵੀਂ ਜਿਹੜੀ ਬੀਜੇਪੀ ਹੈ, ਜਿਹਨੂੰ ਕਾਂਗਰਸ ਦੀ ਬੀਜੇਪੀ ਕਹਿੰਦੇ ਆ, ਉਹਦੇ ਨਾਲ ਉਹਨਾਂ ਦਾ ਕੋਈ ਕੋਆਪਰੇਸ਼ਨ ਨਹੀਂ, ਕੋਈ ਏਕਤਾ ਨਹੀਂ ਹੈ, ਬਿਲਕੁਲ ਆਪਸ 'ਚ ਕੋਈ ਸੰਬੰਧ ਨਹੀਂ ਹੈ। ਤੇ ਉਹ ਮ- ਮੈਂ ਇਸ ਗੱਲ ਨੂੰ ਪੂਰਾ, ਤੁਸੀਂ ਵੀ ਲੋਕਲ ਦੇਖ ਰਹੇ ਹੋਵੋਗੇ ਕਿ ਕਿਸ ਤਰੀਕੇ ਨਾਲ ਪੁਰਾਣੀ ਬੀਜੇਪੀ ਘਰਾਂ 'ਚ ਬੈਠੀ ਹੈ। ਔਰ ਬੀਜੇਪੀ ਜਿਹੜੀ ਨੈਤਿਕਤਾ ਦੀ ਗੱਲ ਕਰਦੀ ਸੀ, ਜਿਹੜੀ ਐਥਿਕਸ ਦੀ ਹਮੇਸ਼ਾ ਗੱਲ ਕਰਦੀ ਸੀ, ਉਸ ਬੀਜੇਪੀ ਨੇ ਕੈਸੇ ਕੈਸੇ ਲੋਕ ਲਿੱਤੇ ਨੇ ਥਰੂਆਊਟ ਦੀ ਨੇਸ਼ਨ। ਆਪਾਂ ਬਾਕੀ ਗੱਲਾਂ ਨਹੀਂ ਕਰਦਾ, ਆਪਾਂ ਪੰਜਾਬ 'ਚ ਹੀ ਦੇਖ ਲਈਏ ਕਿਆ ਸਿਸਟਮ ਕੀ ਬਣਾਇਆ ਹੈ ਇਲੈਕਟੋਰਲ ਸਿਸਟਮ ਇਸ ਵੇਲੇ ਮੇਰਾ ਖਿਆਲ ਹੈ ਕਿ ਚੁਣੇ ਹੋਏ ਨੁਮਾਇੰਦੇ ਦੇ ਪ੍ਰਤੀ ਜੋ ਜੋ ਲੋਕਾਂ ਦੀ ਨਿਗਾਹ ਜਾਂਦੀ ਹੈ, ਉਹਦੇ 'ਚ ਕੋਈ ਥੋੜ੍ਹੀ ਜਿਹੀ ਸਾਨੂੰ ਇਹ ਨਜ਼ਰ ਆਉਂਦੀ ਹੈ ਵੀ ਕੋਈ ਥੋੜ੍ਹੀ ਝਲਕ ਨੀਚੇ ਦੀ ਆਉਂਦੀ ਹੈ ਕਿ ਇਹ ਸਾਡੇ ਰਿਪਰੈਜ਼ੈਂਟੇਟਿਵ ਨੇ ਜਿਹੜੇ ਇੰਨਾ ਬੈਨੀਫਿਟ ਲੈ ਕੇ ਮਾਂ ਪਾਰਟੀ ਕੋਲੋਂ ਔਰ ਇੰਨਾ ਇੰਨਾ ਫਾਇਦੇ ਉਠਾ ਕੇ, ਇੰਨਾ ਸਾਰਾ ਕੁਝ ਲੈ ਕੇ ਤੁਸੀਂ ਪਾਰਟੀ ਬਦਲ ਰਹੇ ਹੋ, ਕਾਹਦੇ ਲਈ? ਕੀ ਸੋਚ ਬਣਦੀ ਹੈ? ਸੋ ਮੈਂ ਮੈਂ ਜਿੱਥੇ ਉਸ ਗੱਲ ਨੂੰ ਕੰਡੈਮ ਕਰਦਾ, ਮੈਂ ਤੂੰ ਤੂੰ ਮੈਂ ਮੈਂ ਦੀ ਲੜਾਈ 'ਚ ਨਹੀਂ ਪੈਣ ਵਾਲਾ, ਨਾ ਮੈਂ ਇਸ ਗੱਲ ਤੇ ਆਉਣਾ। ਮੈਨੂੰ ਮੇਰੀ ਡਿਊਟੀ ਲਗਾਈ ਹੈ ਰਾਜਾ ਸਾਹਿਬ ਨੂੰ ਅਸਿਸਟ ਕਰਨ ਦੀ, ਸੋ ਮੈਂ ਪ੍ਰੋਪਰ ਅਸਿਸਟ ਕਰੂੰਗਾ, ਇੱਥੇ ਰਹੂੰਗਾ। ਔਰ ਮੈਂ ਇਹ ਮੀਡੀਆ ਨੂੰ ਵੀ ਅਸ਼ੋਰ ਕਰਦਾ ਇਸ ਗੱਲ ਦਾ ਕਿ ਕਮਿਊਨੀਕੇਸ਼ਨ ਐਸੀ ਰੱਖਾਂਗੇ ਆਪਾਂ ਪੋਜ਼ਿਟਿਵ, ਜਿਹੜੀ ਜਿਹੜੀ ਕੋਈ ਨੈਗੇਟਿਵ ਪੋਲਿਟਿਕਸ ਕਰਨੀ ਹੈ, ਮੈਂ ਉਹ ਕਰਨ ਨਹੀਂ ਆਇਆ, ਮੈਂ ਪਾਰਟੀ ਨੂੰ ਅਸਿਸਟ ਕਰਨ ਆਇਆ। ਔਰ ਅੱਜ ਦੀ ਡੇਟ ਦੇ ਵਿੱਚ ਤੂੰ ਤੂੰ ਮੈਂ ਮੈਂ ਵਾਲੀ ਪੋਲਿਟਿਕਸ ਹੈ ਸਭ ਤੋਂ ਜ਼ਿਆਦਾ ਡਿਵੈਲਪਮੈਂਟ ਲਈ ਡੈਟਰੀਮੈਂਟਲ ਹੈ ਉਹ, ਸਾਨੂੰ ਉਸ ਪਾਸੇ ਜਾਣਾ ਨਹੀਂ ਚਾਹੀਦਾ। ਮੈਂ ਜ਼ਿਆਦਾ ਕੁਛ ਨਾ ਕਹਿੰਦੇ ਹੋਏ ਪ੍ਰਧਾਨ ਜੀ ਨੂੰ ਬੇਨਤੀ ਕਰਦਾ।
ਤਲਵਾਰ ਸਾਹਿਬ ਬੋਲੋਗੇ?
ਬਹੁਤ ਬਹੁਤ ਧੰਨਵਾਦ। ਮਿਲਿਆ ਕਰਾਂਗੇ ਆਪਾਂ, ਮੈਂ ਇੱਥੇ ਹੀ ਹੋਊਂਗਾ। ਕਿਸੇ ਕਦੇ ਵੀ ਕੋਈ ਕੋਈ ਇੰਟਰੈਕਸ਼ਨ ਕਰਨਾ ਹੋਇਆ, ਮੈਂ am available at your disposal. Okay, thank you.